ਜਦ ਦੇ ਆਪਾਂ ਖੁੱਲ੍ਹੇ ਦੇਖਦੇ ਇਹੀ ਹਾਲਾਤ ਨੇ, ਸਫਾਈ ਦਾ ਬਹੁ ਬਹੁਤ ਜ਼ਿਆਦਾ ਗੰਦ ਪਿਆ।
ਸਫਾਈ ਨਾ ਹੋਣ ਦਾ ਕਾਰਨ ਕੀ ਹੈ?
ਇਹ ਜੀ ਹੁਣ ਇਹਨਾਂ ਨੂੰ ਪਤਾ, ਮੰਡੀ ਬੋਰਡ ਜਾਂਦਾ ਹੈ।
ਤਾਂ ਮੈਂ ਵੀ ਹੈਰਾਨ ਹਾਂ, ਅਗਰ ਇੰਨੇ ਲੋਕ ਉਰੇ ਆਉਂਦੇ ਆ ਰੈਗੂਲਰ ਬੇਸਿਸ 'ਤੇ ਤਾਂ ਫਿਰ ਸਫਾਈ ਕਿਉਂ ਨਹੀਂ ਹੁੰਦੀ? ਤਾਂ ਇਹ ਬੜਾ ਮਸਟ ਹੈ ਕਿ ਸਫਾਈ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਜੀ ਬਿਲਕੁਲ, ਇਹੀ ਚਾਹੁੰਦੇ ਹਾਂ ਕਿ ਇਹਦੀ ਸਾਫ਼ ਸਫਾਈ ਹੋਣੀ ਚਾਹੀਦੀ ਹੈ ਅਤੇ ਤਾਂ ਕਿ ਸਵੱਛ ਰਹੇ ਸਾਰਾ ਕੁਛ। ਬਸ ਗੰਦਗੀ ਹੈ ਜੀ, ਇਹੀ ਸਫਾਈ ਨਹੀਂ ਕਰਾਉਂਦੇ ਇਹ।
ਡੈਫੀਨੇਟਲੀ ਦਿਖ ਰਿਹਾ, ਉਹ ਸਾਹਮਣੇ ਹੀ ਦਿਖ ਰਿਹਾ। ਸਿਰਫ ਉਰੇ ਨਹੀਂ, ਉੱਧਰਲੇ ਪਾਸੇ ਜਿੱਥੇ ਫਰੂਟ ਮਾਰਕੀਟ ਆ, ਉੱਥੇ ਵੀ ਬਹੁਤ ਬੁਰਾ ਹਾਲ ਹੈ।
ਡੇਲੀ ਰੂਟੀਨ 'ਚ ਨਹੀਂ ਹੈਗੀ ਮਤਲਬ ਸਾਫ਼ ਸਫਾਈ ਦਾ ਪ੍ਰਬੰਧ। ਹਾਂ, ਇਸ ਟਾਈਮ ਬਰਸਾਤ ਦਾ ਟਾਈਮ ਚੱਲ ਰਿਹਾ, ਤੁਸੀਂ ਅੰਦਰ ਆ ਕੇ ਦੇਖੋ ਕਿੰਨੀ ਗੰਦਗੀ ਹੈ।
ਜੀ।
ਠੀਕ ਹੈ, ਗੇਟ ਇਵਨ ਕਿ ਪਰਚੀ ਵੀ ਕੱਟਦੇ ਨੇ।
ਜੀ।
ਠੀਕ ਹੈ, ਤਾਂ ਵੀ ਕੋਈ ਪ੍ਰੋਪਰ ਨਹੀਂ ਹੈਗਾ ਕੁਛ ਵੀ।
ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਹੁਣੇ ਮੌਜੂਦਾ Ludhiana ਦੀ ਇੱਕ ਅਜਿਹੀ ਸਬਜ਼ੀ ਮੰਡੀ ਦੇ ਵਿੱਚ ਜਿੱਥੇ ਤੁਹਾਨੂੰ ਸਬਜ਼ੀਆਂ ਦੇ ਨਾਲ ਨਾਲ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਵੀ ਕੀਤਾ ਜਾ ਰਿਹਾ, ਬਿਮਾਰੀਆਂ ਵੀ ਤੁਹਾਨੂੰ ਫ੍ਰੀ 'ਚ ਮਿਲ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਕਿ ਕੀ ਹਾਲਾਤ ਜਿਹੜੇ ਹੈ Ludhiana ਦੀ ਇਸ ਮੰਡੀ ਦੇ ਬਣੇ ਹੋਏ। ਆਮ ਤੌਰ ਤੇ ਇਸ ਮੰਡੀ ਦੇ ਵਿੱਚ ਜਿਹੜੇ ਥੋਕ ਦੇ ਭਾਅ ਦੇ ਵਿੱਚ ਜਿਹੜੇ ਰਿਟੇਲਰ ਨੇ ਆਉਂਦੇ ਨੇ ਆਪਣਾ ਸਮਾਨ ਲੈਣ ਵਾਸਤੇ, ਬਟ ਉੱਥੇ ਹੀ ਜਿਹੜੇ ਕਈ ਜਿਹੜੇ ਅ, ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸਮਾਨ ਜਿਹੜੇ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਉਹ ਵਰਤਣ ਵਾਸਤੇ ਇੱਥੋਂ ਲੈ ਕੇ ਜਾਂਦੇ ਨੇ ਤੇ ਨਾਲ ਹੀ ਲੈ ਕੇ ਜਾਂਦੇ ਨੇ ਬਿਮਾਰੀਆਂ। ਬਿਮਾਰੀਆਂ ਆਮ ਤੌਰ ਤੇ ਆਪਾਂ ਘਰਾਂ ਦੇ ਵਿੱਚ ਇੱਕ ਜਿਹੜੀ ਹੈ ਮੱਖੀ ਵੀ ਨਹੀਂ ਵੜਨ ਦਿੰਦੇ, ਪਰ ਇੱਥੇ ਤੁਹਾ- ਤੁਸੀਂ ਦੇਖ ਸਕਦੇ ਹੋ ਜਿਹੜੀ ਸਬਜ਼ੀਆਂ ਦੇ ਨਾਲ ਨਾਲ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਮੱਖੀਆਂ ਵੀ ਦੇਖੀਆਂ ਜਾ ਸਕਦੀਆਂ ਨੇ। ਤੇ ਉੱਥੇ ਹੀ ਜੇ ਗੱਲ ਕਰੀਏ ਇਹ ਗੰਦਗੀ ਆ ਕਿੱਥੋਂ ਰਹੀ ਹੈ, ਗੰਦਗੀ ਦਾ ਕਾਰਨ ਕੋਈ ਬਾਹਰਲਾ ਬੰਦਾ ਨਹੀਂ, ਜਿਹੜੇ ਇੱਥੇ ਦੇ ਹੀ ਜਿਹੜੇ ਦੁਕਾਨਦਾਰ ਨੇ ਉਹ ਵੀ ਇਸ ਦੇ ਵਿੱਚ ਭਾਗੀਦਾਰ ਨੇ। ਕਿੱਦਾਂ ਇਹ? ਕਿਉਂਕਿ ਗਲੀਆਂ ਸੜੀਆਂ ਜਿਹੜੀਆਂ ਸਬਜ਼ੀਆਂ ਤੁਸੀਂ ਦੇਖ ਰਹੇ ਹੋ ਨਾ, ਜਿਹੜੇ ਬਚ ਜਾਂਦੇ ਨੇ ਉਹ ਇੱਥੇ ਹੀ ਸੁੱਟ ਦਿੰਦੇ ਨੇ ਤੇ ਵੱਡੇ ਵੱਡੇ ਜਿਹੜੇ ਆ ਢੇਰ ਦੇਖਣ ਨੂੰ ਮਿਲ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੱਦਾਂ ਜਿਹੜੇ ਪਿਆਜ਼ ਦੇ ਜਿਹੜੇ ਛਿੱਲੜ ਹੈ ਜਾਂ ਵੇਸਟ ਹੈ ਉਹ ਕਿੱਦਾਂ ਪਏ ਹੋਏ ਨੇ, ਤੇ ਦੂਜੇ ਪਾਸੇ ਦੇਖ ਸਕਦੇ ਹੋ ਜਿਹੜੇ ਟਮਾਟਰ ਹੈ, ਜਿਹੜੇ ਵੇਸਟ ਟਮਾਟਰ ਨੇ ਉਹ ਵੀ ਇੱਥੇ ਹੀ ਸੁੱਟੇ ਹੋਏ ਨੇ। ਹਾਲਾਤ ਜਿਹੜੇ ਨੇ ਬੜੇ ਇਤਰਾਜ਼ਯੋਗ ਬਣੇ ਹੋਏ ਨੇ। ਤੇ ਦੂਜੇ ਪਾਸੇ ਜੇ ਗੱਲ ਕਰੀਏ, ਪਾਣੀ ਜਿਹੜਾ ਹੈ ਖੜਾ ਹੈ, ਪਾਣੀ ਦੇ ਕਾਰਨ ਜਿਹੜੇ ਮੱਛਰ, ਡੇਂਗੂ, ਮਲੇਰੀਆ ਅਜਿਹੇ ਜਿਹੜੇ ਪਨਪਣੇ ਹੁਣ ਸ਼ੁਰੂ ਹੋ ਗਏ ਨੇ। ਤੇ ਤੁਹਾਡੀ ਸਿਹਤ ਦੇ ਨਾਲ ਕਿੱਦਾਂ ਜਿਹੜਾ ਹੈ ਖਿਲਵਾੜ ਕੀਤਾ ਜਾ ਰਿਹਾ ਹੈ, ਜਿੱਥੇ ਤੁਸੀਂ ਤਾਜ਼ੀਆਂ ਸਬਜ਼ੀਆਂ ਲੈਣ ਆਉਂਦੇ ਹੋ, ਨਾਲ ਤੁਸੀਂ ਲੈ ਕੇ ਆਪਣੇ ਘਰ ਬਿਮਾਰੀਆਂ ਵੀ ਜਾ ਰਹੇ ਹੋ। ਤੇ ਇਹ ਹਾਲਾਤ ਜਿਹੜੇ ਹੈ ਮੰਡੀ ਦੇ ਬਣੇ ਹੋਏ ਨੇ। Ludhiana ਦੀ ਇਸ ਦਾਣਾ ਮੰਡੀ ਦੀ ਗੱਲ ਕਰ ਰਹੇ ਹਾਂ ਜੋ ਕਾਰਾਬਾਰਾ ਚੌਕ ਦੇ ਨੇੜੇ ਲੱਗਦੀ ਹੈ, ਤੇ ਉੱਥੇ ਹੀ ਹਾਲਾਤ ਜਿਹੜੇ ਹੈ ਹਾਲਾਤ ਜਿਹੜੇ ਨੇ ਉਹ ਕਾਫੀ ਜਿਹੜੇ ਬੱਤਰ ਤੇ ਇਤਰਾਜ਼ਯੋਗ ਬਣੇ ਹੋਏ ਨੇ। ਤੇ ਹੋਰ ਜਿਹੜੇ ਲੋਕ ਇੱਥੇ ਪਹੁੰਚਦੇ ਨੇ, ਜਿਹੜੇ ਲੋਕ ਪਹੁੰਚ ਰਹੇ ਨੇ ਸਬਜ਼ੀਆਂ ਲੈਣ ਵਾਸਤੇ ਜਾਂ ਹੋਲਸੇਲ ਦੇ ਲਈ ਜਾਂ ਆਪਣੇ ਘਰ ਦੇ ਘਰ ਦੇ ਵਿੱਚ ਵਰਤਣ ਵਾਸਤੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਗੱਲਬਾਤ ਕਰਦੇ। ਬਾਈ ਜੀ, ਤੁਸੀਂ ਵੀ ਸਬਜ਼ੀ ਲੈਣ ਆਏ ਹੋ, ਕਿੱਦਾਂ ਦੇਖਦੇ ਹੋ ਇਨ ਜਿਹੜੇ ਹਾਲਾਤ ਬਣੇ ਹੋਏ ਨੇ ਮੰਡੀ ਦੇ ਵਿੱਚ?
ਹਾਂਜੀ,
ਹਾਲਾਤ ਕਿੱਦਾਂ ਦੇ ਬਣੇ ਹੋਏ ਨੇ, ਕਿ ਕਿੰਨੀ ਕੁ ਗੰਦਗੀ ਤੁਸੀਂ ਦੇਖ ਰਹੇ ਹੋ?
ਬਸ ਗੰਦਗੀ ਹੈ ਜੀ, ਇਹੀ ਸਫਾਈ ਨਹੀਂ ਕਰਾਉਂਦੇ ਇਹ, ਬਾਕੀ ਮੰਡੀ ਤਾਂ ਠੀਕ ਹੈ ਜੀ।
ਕਦੋਂ ਤੋਂ ਇਹ ਜਿਹੜੀ ਹੈ ਹਾਲਾਤ ਬਣੇ ਹੋਏ ਨੇ ਮੰਡੀ ਦੇ?
ਇਹ ਜਦ ਦੇ ਆਪਾਂ ਖੁੱਲ੍ਹੇ ਦੇਖਦੇ ਇਹੀ ਹਾਲਾਤ ਨੇ, ਸਫਾਈ ਦਾ ਬਹੁ ਬਹੁਤ ਜ਼ਿਆਦਾ ਗੰਦ ਪੈ ਰਿਹਾ ਜੀ।
ਸਫਾਈ ਨਾ ਹੋਣ ਦਾ ਕਾਰਨ ਕੀ ਹੈ?
ਇਹ ਜੀ ਹੁਣ ਇਹਨਾਂ ਨੂੰ ਪਤਾ, ਮੰਡੀ ਬੋਰਡ ਜਾਂਦਾ ਜਾਂ।
ਜੀ। ਕਦੋਂ ਤੱਕ, ਤੁਹਾਨੂੰ ਕੀ ਲੱਗਦਾ ਕਦੋਂ ਤੱਕ ਇਹ ਹਾਲਾਤ ਬਣੇ ਰਹਿਣਗੇ? ਕਿਉਂਕਿ ਵੱਡੇ ਵੱਡੇ ਸਰਕਾਰ ਵਾਅਦੇ ਕਰਦੀ ਹੈ ਕਿ ਸਮਾਰਟ ਸਿਟੀ ਬਣਾਉਣ ਦੇ, ਪਰ ਸਮਾਰਟ ਸਿਟੀ ਦੇ ਵਿੱਚ ਜਦ ਸਿਹਤ ਦੇ ਨਾਲ ਇੱਦਾਂ ਖਿਲਵਾੜ ਕੀਤਾ ਜਾਵੇ ਤਾਂ ਕਿੱਦਾਂ ਦਾ?
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ। ਖਾਣ ਪੀਣ ਦੀਆਂ ਚੀਜ਼ਾਂ ਕੋਲ ਇੱਦਾਂ ਦੀ ਗੰਦਗੀ ਤਾਂ ਵੈਸੇ ਨਹੀਂ ਚੰਗੀ ਲੱਗਦੀ। ਥੋੜ੍ਹਾ ਜਿਹਾ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਜੀ।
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 ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੁਣ ਇਸ ਵੀਡੀਓ ਨੂੰ ਦੇਖ ਦੇਖ ਰਹੇ ਨੇ?
ਬਿਲਕੁਲ ਜੀ ਬਿਲਕੁਲ, ਇਹੀ ਚਾਹੁੰਦੇ ਹਾਂ ਕਿ ਇਹਦੀ ਸਾਫ਼ ਸਫਾਈ ਹੋਣੀ ਚਾਹੀਦੀ ਹੈ ਅਤੇ ਤਾਂ ਕਿ ਸਵੱਛ ਰਹੇ ਸਾਰਾ ਕੁਛ ਵਧੀਆ ਰਹੇ।
ਜੀ। ਸੋ ਇਹਨਾਂ ਦਾ ਵੀ ਕਹਿਣਾ ਹੈ ਕਿ ਜਲਦ ਤੋਂ ਜਲਦ ਜਿਹੜੇ ਇਸ ਜਗ੍ਹਾ ਦੀ ਜਿਹੜੀ ਹੈ ਸਫਾਈ ਕਰਾਉਣੀ ਚਾਹੀਦੀ ਹੈ, ਤਾਂ ਕਿ ਜਿਹੜੇ ਬੱਚੇ ਨੇ, ਜਿਹੜੇ ਜਿਹੜੇ ਇਸ ਸਮਾਨ ਨੂੰ ਖਾ ਰਹੇ ਨੇ, ਜਿਹੜੇ ਸਬਜ਼ੀਆਂ ਲੈਣ ਆਉਂਦੇ ਨੇ, ਘਰਾਂ ਦੇ ਵਿੱਚ ਆਹੀ ਸਬਜ਼ੀ ਜਾਣੀ ਹੈ ਤੇ ਲੋਕ ਬਿਮਾਰ ਹੋਣਗੇ। ਬਾਈ ਜੀ, ਕਿੱਦਾਂ ਦੇਖਦੇ ਹੋ ਜਿਹੜੀ ਇਹ ਪ੍ਰਬੰਧ ਬਣਿਆ ਹੋਇਆ ਹੈ, ਕਿੰਨੀ ਗੰਦਗੀ ਹੈ ਮੰਡੀ ਦੇ ਵਿੱਚ? ਤੁਸੀਂ ਵੀ ਹੁਣ ਸਬਜ਼ੀਆਂ ਖਰੀਦਣ ਆਏ ਹੋ, ਤੁਹਾਨੂੰ ਨਹੀਂ ਲੱਗਦਾ ਕਿ ਸਬਜ਼ੀਆਂ ਦੇ ਨਾਲ ਨਾਲ ਘਰ ਦੇ ਵਿੱਚ ਜਿਹੜੇ ਹੈ ਬਿਮਾਰੀਆਂ ਵੀ ਲੈ ਕੇ ਜਾ ਰਹੇ ਹੋ?
ਓਬਵੀਅਸ ਗੱਲ ਆ, ਤੁਸੀਂ ਦੇਖ ਸਕਦੇ ਹੋ ਕਿੰਨੀ ਗੰਦਗੀ ਹੈ ਇੱਥੇ।
ਜੀ।
ਠੀਕ ਹੈ, ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ।
ਜੀ। ਕਦੋਂ ਤੱਕ, ਕਦੋਂ ਤੋਂ ਇਹ ਜਿਹੜੇ ਹਾਲਾਤ ਹੈ ਬਣੇ ਹੋਏ ਨੇ? ਇੱਕ ਮੈਨੂੰ ਨਹੀਂ ਲੱਗਦਾ ਕਿ ਇੱਕ ਅੱਧੇ ਦਿਨ ਦਾ ਜਿਹੜਾ ਇਹ ਕੂੜਾ ਇੱਥੇ ਦੇਖਣ ਨੂੰ।
ਭਾਈ ਘੱਟੋ ਘੱਟ ਮੈਂ ਤਾਂ ਦਸ ਸਾਲ ਤੋਂ ਇੱਥੇ ਆ ਰਿਹਾ ਮੰਡੀ 'ਚ, ਮੈਂ ਤਾਂ ਦਸ ਸਾਲ ਤੋਂ ਇੱਦਾਂ ਹੀ ਦੇਖ ਰਿਹਾ, ਕੋਈ ਸਾਫ਼ ਸਫਾਈ ਦਾ ਪ੍ਰਬੰਧ ਨਹੀਂ ਇੱਥੇ ਕੁਛ ਵੀ।
ਜੀ। ਜੀ। ਤੇ ਕਦੇ ਦੇਖਿਆ ਵੀ ਹੈ ਕਿ ਸਫਾਈ ਹੋ ਰਹੀ ਹੋਵੇ ਜਾਂ ਕਰਮਚਾਰੀ ਲੱਗੇ ਹੋਣ ਸਫਾਈ ਦੇ ਲਈ?
ਸਫਾਈ ਤਾਂ ਮੇਰੇ ਖਿਆਲ ਡੇਲੀ ਹੁੰਦੀ ਹੈ, ਬਟ ਫਿਰ ਵੀ ਇੱਥੇ ਇਕੱਠਾ ਹੋ ਜਾਂਦਾ। ਮਤਲਬ ਡੇਲੀ ਰੂਟੀਨ 'ਚ ਨਹੀਂ ਹੈਗੀ, ਮਤਲਬ ਸਾਫ਼ ਸਫਾਈ ਦਾ ਪ੍ਰਬੰਧ।
ਤੁਹਾਨੂੰ ਨਹੀਂ ਲੱਗਦਾ ਜੇ ਜੀ ਸਫ ਤੇ ਤਸਵੀਰਾਂ ਦੇ ਤਸਵੀਰ ਜਿਹੜੀ ਬਣੀ ਹੋਈ ਹੈ, ਆਖਰਕਾਰ ਇਹ ਕਦੋਂ ਤੱਕ ਇੱਦਾਂ ਬਣੀ ਰਹੂਗੀ? ਸਵਾਲ ਇਹ ਵੀ ਉੱਠਦਾ ਹੈ। ਤੇ ਸਿਰਫ ਇੱਥੇ ਹੀ ਨਹੀਂ, ਕੂੜਾ ਅੰਦਰ ਵੀ ਦੇਖਣ ਨੂੰ ਮਿਲ ਰਿਹਾ
ਅੰਦਰ ਵੀ ਹੈ ਭਾਈ, ਜੈਸੇ ਇਸ ਟਾਈਮ ਬਰਸਾਤ ਦੇ ਟਾਈਮ ਚੱਲ ਰਿਹਾ, ਤੁਸੀਂ ਅੰਦਰ ਆ ਕੇ ਦੇਖੋ ਕਿੰਨੀ ਗੰਦਗੀ ਹੈ।
ਜੀ।
ਠੀਕ ਹੈ, ਗੇਟ ਇਵਨ ਕਿ ਪਰਚੀ ਵੀ ਕੱਟਦੇ ਨੇ।
ਜੀ।
ਠੀਕ ਹੈ, ਤਾਂ ਵੀ ਕੋਈ ਪ੍ਰੋਪਰ ਨਹੀਂ ਹੈਗਾ ਕੁਛ ਵੀ।
ਤੇ ਇਹ ਸਿਰਫ ਜਿਹੜਾ ਇਹ ਕੂੜਾ ਇਹ ਸਬਜ਼ੀਆਂ ਵਾਲੇ ਪਾਸੇ ਦੇਖਣ ਨੂੰ ਮਿਲ ਰਿਹਾ ਜਾਂ ਦੂਜੀ ਜਿਹੜੀ ਉਹ ਹੋਰ ਵੀ ਮਾਰਕੀਟ ਹੈ ਫਰੂਟਸ ਵਗੈਰਾ ਦੀ, ਉਧਰ ਵੀ ਦੇਖਣ ਨੂੰ ਮਿਲਦਾ?
ਭਾਈ ਆਪਾਂ ਤਾਂ ਆਲਮੋਸਟ ਇੱਧਰ ਹੀ ਆਉਂਦੇ ਹਾਂ, ਅੰਦਰ ਦਾ ਨਹੀਂ ਪਤਾ, ਜਾ ਕੇ ਤੁਸੀਂ ਦੇਖ ਸਕਦੇ ਹੋ।
ਜੀ।
ਚਲੋ ਠੀਕ ਹੈ, thank you.
ਗਾਹਕ ਆਏ ਨੇ ਮੰਡੀ ਦੇ ਵਿੱਚੋਂ ਸਮਾਨ ਲੈਣ ਵਾਸਤੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਵੀ ਸਬਜ਼ੀ ਲੈਣ ਆਏ ਹੋ, ਤੁਹਾਨੂੰ ਨਹੀਂ ਲੱਗਦਾ ਕਿ ਸਬਜ਼ੀ ਦੇ ਨਾਲ ਨਾਲ ਜਿਹੜੇ ਡੇਂਗੂ ਮਲੇਰੀਆ ਫੈਲਾਉਣ ਵਾਲੇ ਮੱਛਰ ਵੀ ਤੁਹਾਨੂੰ ਮੁਫਤ ਦੇ ਵਿੱਚ ਮਿਲ ਰਹੇ ਨੇ?
ਹਾਂ, ਮੈਂ ਅੱਜ ਓਡੋਮੋਸ ਵੀ ਲਗਾ ਕੇ ਆਇਆ ਤਾਂ ਹੀ, ਕਿਉਂਕਿ ਉਰੇ ਹਾਲਾਤ ਹਮੇਸ਼ਾ ਐਵੇਂ ਹੀ ਰਹਿੰਦੇ ਆ।
ਜੀ।
ਤਾਂ ਮੈਂ ਵੀ ਹੈਰਾਨ ਆ, ਅਗਰ ਇੰਨੇ ਲੋਕ ਉਰੇ ਆਉਂਦੇ ਆ ਰੈਗੂਲਰ ਬੇਸਿਸ 'ਤੇ ਤਾਂ ਫਿਰ ਸਫਾਈ ਕਿਉਂ ਨਹੀਂ ਹੁੰਦੀ?
ਜੀ। ਜੀ।
ਤਾਂ ਇਹ ਬੜਾ ਮਸਟ ਹੈ ਕਿ ਸਫਾਈ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, because ਇਹਦੇ ਨਾਲ ਡੈਫੀਨੇਟਲੀ ਬਹੁਤ ਸਾਰੇ ਡਿਜ਼ੀਜ਼ਿਸ ਸਕਦੇ ਹੈ।
ਸਿਰਫ ਗੰਦਗੀ ਜਿਹੜਾ ਇਸ ਖਾਲੀ ਪਲਾਟ ਦੇ ਵਿੱਚ ਨਹੀਂ ਹੈ, ਜਿਹੜੇ ਅੰਦਰ ਅ, ਦੁਕਾਨਦਾਰ ਬੈਠੇ ਹੋਏ ਨੇ ਨਾ- ਉਹਨਾਂ ਦੇ ਕੋਲ ਵੀ ਜਿਹੜੀ ਗੰਦਗੀ ਦੇਖਣ ਨੂੰ ਮਿਲੀ। ਜਿਹੜੇ ਗਲੇ ਸੜੇ ਜਿਹੜੇ ਅ, ਸਬਜ਼ੀ ਦੇ ਅ, ਸਬਜ਼ੀ ਹੈਗੀ, ਉਹ ਵੀ ਨਾਲ ਹੀ ਪਏ ਹੋਏ ਨੇ ਤੇ ਜਿਹੜੇ ਅ, ਸੜ ਜਾਂਦੀ ਹੈ ਸਬਜ਼ੀ, ਉਹ ਵੀ ਇੱਥੇ ਕੂੜੇ ਦੇ ਵਿੱਚੋਂ ਸੁੱਟ ਰਹੇ ਨੇ। ਇਹਦਾ ਕੋਈ ਪ੍ਰ- ਪ੍ਰਬੰਧ ਵੀ ਹੋਣਾ ਚਾਹੀਦਾ ਹੈ।
ਡੈਫੀਨੇਟਲੀ ਕੋਈ ਟਰਸਟ ਹੋਏਗੀ ਜਾਂ ਮੈਨੇਜਮੈਂਟ ਹੋਏਗੀ ਜਿਹੜਾ ਨਹੀਂ ਧਿਆਨ ਦੇ ਰਹੀ।
ਜੀ। ਜੀ।
ਅਗਰ ਉਹ ਧਿਆਨ ਦੇਣ ਤਾਂ ਬਹੁਤ ਕੁਝ ਕਰ ਸਕਦੇ ਆ।
ਜੀ।
ਤਾਂ ਇਹੀ ਚਾਹੁੰਦੇ ਹਾਂ ਅਸੀਂ ਅਸੀਂ ਵੀ ਆਉਂਦੇ ਹਾਂ ਉਰੇ ਸਬਜ਼ੀ ਲੈਣ।
ਕੀ ਲੱਗਦਾ ਜਿਹੜੇ ਮੰਡੀ ਬੋਰਡ ਦੇ ਜਿਹੜੇ ਅਧਿਕਾਰੀ ਨੇ, ਜਿਹਨਾਂ ਨੂੰ ਠੇਕਾ ਮਿਲਿਆ ਹੋਇਆ ਹੈ ਸਫਾਈ ਦਾ, ਉਹ ਕੰਮ ਨਹੀਂ ਕਰ ਰਹੇ?
ਹਾਂ, ਡੈਫੀਨੇਟਲੀ ਦਿਖ ਰਿਹਾ, ਉਹ ਸਾਹਮਣੇ ਹੀ ਦਿਖ ਰਿਹਾ। ਸਿਰਫ ਉਰੇ ਨਹੀਂ, ਉੱਧਰਲੇ ਪਾਸੇ ਜਿੱਥੇ ਫਰੂਟ ਮਾਰਕੀਟ ਆ, ਉੱਥੇ ਵੀ ਬਹੁਤ ਬੁਰਾ ਹਾਲ ਹੈ।
ਜੀ।
ਮਤਲਬ ਅਸੀਂ ਆਪ ਅੱਜ ਆਪਣੇ ਮੋਮ ਡੈਡ ਨੂੰ ਪੂਰੇ ਕੱਪੜੇ ਵਗੈਰਾ ਪੂਰੇ ਪਵਾ ਕੇ ਲੈ ਕੇ ਆਨੀ ਗਰਮੀ 'ਚ ਵੀ, ਤਾਂ ਕਿ ਕੋਈ ਮੱਛਰ ਵਗੈਰਾ ਨਾ ਲੜ ਜਾਵੇ ਜਾਂ ਕੁਛ ਨਾ ਲੜ ਜਾਵੇ।
ਸੋ ਇਹ ਹਾਲਾਤ ਬਣੇ ਹੋਏ ਨੇ Ludhiana ਦੀ ਸਬਜ਼ੀ ਮੰਡੀ ਦੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇੱਕ ਪਾਸੇ ਜਿਹੜਾ ਗੰਦਗੀ ਦਾ ਢੇਰ ਲੱਗਿਆ ਹੋਇਆ ਹੈ ਤੇ ਦੂਜੇ ਪਾਸੇ ਜਿਹੜਾ ਹੈ ਮੁਫਤ ਦੇ ਵਿੱਚ ਮੱ- ਮੱਖੀ ਹੈ, ਜਿਹੜੇ ਮੱਛਰ ਹੈ, ਡੇਂਗੂ ਮਲੇਰੀਆ ਫੈਲਾਉਣ ਵਾਲੇ ਜਿਹੜੇ ਮੱਛਰ ਹੈ, ਉਹ ਵੀ ਪਨਪਨੇ ਜਿਹੜੇ ਪਨਪਨੇ ਜਿਹੜੇ ਹੈ ਸ਼ੁਰੂ ਹੋ ਚੁੱਕੇ। ਕਾਰਨ ਕੀ ਹੈ? ਬਰਸਾਤ ਹੋਏ ਨੂੰ ਦੋ ਕੁ ਦਿਨ ਹੋ ਚੱਲੇ ਆ, ਫਿਰ ਵੀ ਜਿਹੜਾ ਹੈ ਪਾਣੀ ਹੁਣ ਤੱਕ ਖੜਿਆ ਹੋਇਆ ਵੈ। ਪਾਣੀ ਦੇ ਵਿੱਚ ਮੱਛਰ ਨੇ ਜਿਹੜਾ ਆਪਣਾ ਘਰ ਵਸਾਉਣਾ ਸ਼ੁਰੂ ਕਰਤਾ ਹੈ ਤੇ ਥੋੜ੍ਹੇ ਹੀ ਦਿਨਾਂ ਦੇ ਵਿੱਚ ਜਿਹੜਾ ਹੈ ਦੇਖਣ ਨੂੰ ਮਿਲ ਜਾਣਾ ਹੈ, ਡੇਂਗੂ ਮਲੇਰੀਆ ਜਿਹੜੇ ਫੈਲਣ ਵਾਲੇ ਮੱਛਰ ਨੇ ਉਹ ਪਨਪਣੇ ਸ਼ੁਰੂ ਹੋ ਗਏ ਨੇ ਤੇ ਅ, ਜਿਹੜੇ ਮਰੀਜ਼ ਹੈ ਉਹ ਵੀ ਦਿਖੇ ਅ, ਦਿਖਣੇ ਸ਼ੁਰੂ ਹੋ ਜਾਣੇ। ਤੇ ਦੂਜੇ ਪਾਸੇ ਜੇ ਗੱਲ ਕਰੀਏ, ਹਾਲਾਤ ਜੋ ਬਣੇ ਹੋਏ ਨੇ ਮੰਡੀ ਦੇ, ਉਹ ਇਤਰਾਜ਼ਯੋਗ ਨੇ। ਸਵਾਲ ਜਿਹੜਾ ਹੈ ਮੰਡੀ ਬੋਰਡ ਤੇ ਉੱਠਦਾ ਹੈ, ਕਿਉਂ ਜਿਹੜੇ ਠੇਕੇਦਾਰ ਨੇ, ਜਿਨ੍ਹਾਂ ਨੂੰ ਠੇਕਾ ਦਿੱਤਾ ਗਿਆ ਵੈ ਮ- ਸਫਾਈ ਦਾ, ਉਹ ਕਿੱਥੇ ਨੇ? ਕੀ ਉਹ ਆਪਣਾ ਕੰਮ ਨਹੀਂ ਕਰ ਰਹੇ? ਜੇ ਕੰਮ ਕਰਦੇ ਤਾਂ ਇਹ ਤਸਵੀਰਾਂ ਅੱਜ ਇਹ ਨਹੀਂ ਬੋਲਦੀਆਂ ਜੋ ਤੁਹਾਡੇ ਸਾਹਮਣੇ ਨਸ਼ਰ ਕੀਤੀਆਂ ਜਾ ਰਹੀਆਂ ਨੇ। ਤੇ ਦੂਜੇ ਪਾਸੇ ਜਿਹੜੀ ਗੰਦਗੀ ਹੈ ਸਾਫ਼ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ। ਜਿਹੜੇ ਅ, ਸਬਜ਼ੀ ਹੈ ਅ, ਜਿਹੜੀ ਸੜ ਜਾਂਦੀ ਹੈ, ਉਹ ਇੱਦਾਂ ਹੀ ਸੁੱਟੀਆਂ ਹੋਈਆਂ ਨੇ। ਇੱਕ ਪਾਸੇ ਜਿਹੜੇ ਆ ਅ, ਟਮਾਟਰ ਜਿਹੜੇ ਗਲੇ ਸੜੇ ਨੇ, ਉਹ ਵੀ ਸਾਹਮਣੇ ਪਏ ਹੋਏ ਨੇ। ਪੂਰਾ ਜਿਹੜਾ ਹੈ ਕੂੜੇ ਦਾ ਢੇਰ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਪਿਆਜ਼ ਦੇ ਜਿਹੜੇ ਛਿੱਲੜ ਹੈ ਉਹ ਇੱਦਾਂ ਹੀ ਪਏ ਨੇ। ਕੀ ਕਿੱਥੇ ਹੈ ਪ੍ਰਸ਼ਾਸਨ? ਸਫਾਈ ਕਰਮਚਾਰੀ ਕਿੱਥੇ ਨੇ? ਕੀ ਸਫਾਈ ਨਹੀਂ ਹੋ ਰਹੀ ਰੋਜ਼ਮੱਰਾ ਦੇ ਵਿੱਚ? ਕਿਉਂਕਿ ਇੱਕ ਦਿਨ ਦਾ ਇਹ ਜਿਹੜਾ ਕੂੜਾ ਨਹੀਂ ਹੈ, ਢੇਰ ਦੇ ਢੇਰ ਲੱਗੇ ਹੋਏ ਨੇ। ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਕਿਉਂ ਚੁੱਪੀ ਸਾਧੇ ਹੋਏ ਨੇ? ਕਿਉਂ ਜਿਹੜੀ ਹੈ ਜਨਤਾ ਦੀ ਸਿਹਤ ਦੇ ਨਾਲ ਜਿਹੜਾ ਇਹ ਖਿਲਵਾੜ ਕੀਤਾ ਜਾ ਰਿਹਾ ਤੇ ਕਦੋਂ ਤੱਕ ਜਿਹੜਾ ਇਹ ਖਿਲਵਾੜ ਕੀਤਾ ਜਾਊਗਾ? ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਜਿਹੜੇ ਹੈ ਇਹ ਸਫਾਈ ਹੁੰਦੀ ਹੈ ਤੇ ਕਦੋਂ ਤੱਕ ਜਨਤਾ ਦੀ ਜਿਹੜੀ ਸਿਹਤ ਦੇ ਨਾਲ ਅਜਿਹਾ ਹੀ ਖਿਲਵਾੜ ਹੁੰਦਾ ਰਹੇਗਾ। ਸਵਾਲ ਪ੍ਰਸ਼ਾਸਨ ਦੇ ਉੱਤੇ ਉੱਠਦਾ ਹੈ, ਸਰ ਅ, ਸਵਾਲ ਜਿਹੜਾ ਹੈ ਉਸ ਠੇਕੇਦਾਰ ਦੇ ਉੱਤੇ ਉੱਠਦਾ ਹੈ ਜੋ ਇਹ ਜਿਨ੍ਹਾਂ ਦੇ ਕੋਲ ਇਸ ਸਫਾਈ ਦਾ ਜਿਹੜਾ ਹੈ ਠੇਕਾ ਹੈ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਰਿਪੋਰਟ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੋਵੇਗਾ ਕਦੋਂ ਤੱਕ ਜਿਹੜਾ ਹੈ ਇਸ ਦਾ ਹੱਲ ਹੁੰਦਾ ਹੈ।